ਹਮੇਸ਼ਾ ਇਹਨਾਂ ਜਦੋਂ ਪੰਜਾਂ ਦੀ ਗੱਲ ਕਰਦੇ ਆ ਨਾ ਮਹਾਰਾਜ ਕਿ ਪੰਜ ਆ, ਤੇ ਜਦੋਂ ਪੰਜਾਂ ਦੀ ਗੱਲ ਕਰਨਗੇ ਤੇ ਪੰਜਾਂ ਤੋਂ ਪ੍ਰਥਮ ਸਭ ਤੋਂ ਇਹੀ ਆਉਂਦਾ। ਮਹਾਰਾਜ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਫਿਰ ਸੱਚੇ ਪਾਤਸ਼ਾਹ ਵੀ ਕਹਿੰਦੇ ਕਿ ਇਨ ਤੇ ਆਪ ਛਡਾਵੋ, ਕਿ ਇਹਨਾਂ ਤੋਂ ਆਪ ਕਿਰਪਾ ਕਰਕੇ ਛਡਾਉਣਾ ਕਰੋ। ਜੇ ਬੰਦਾ ਕਹੇ ਕਿ ਮੈਂ ਆਪਣੇ ਬਲ ਦੇ ਨਾਲ, ਆਪਣੇ ਜ਼ੋਰ ਦੇ ਨਾਲ ਛੁੱਟ ਜਾਵਾਂ ਕਿਸੇ ਵੀ ਕੋਲੋਂ, ਪਰ ਇਸ ਤਰ੍ਹਾਂ ਸਾਧ ਸੰਗਤ ਨਹੀਂ ਛੁੱਟਿਆ ਜਾ ਸਕਦਾ। ਇਹ ਸਤਿਗੁਰੂ ਹੀ ਕਿਰਪਾ ਕਰਨ ਤੇ ਫੇਰ ਹੀ ਛੁੱਟਿਆ ਜਾਂਦਾ। ਜੋ ਅੱਜ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਇਹਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿ ਰਹੇ ਆ, ਮਿਰਤ ਮੋਹੰ ਅਲਪ ਬੁੱਧਿਯੰ ਰਚੰਤ ਬਨਤਾ ਬਿਨੋਦ ਸਾਹੰ, ਕਿ ਜਿਹੜਾ ਹੋਸ਼ੀ ਮੱਤ ਵਾਲਾ ਬੰਦਾ ਆ ਨਾ, ਛੋਟੀ ਮੱਤ ਵਾਲਾ, ਅਲਪ ਬੁੱਧਿਯੰ, ਉਹ ਵੀ ਇਸ ਤਰ੍ਹਾਂ ਹੀ ਕੀ ਕਰਦਾ ਆ, ਰਚੰਤ ਬਨਤਾ ਬਿਨੋਦ ਸਾਹੰ। ਬਨਤਾ ਕਹਿੰਦੇ ਨੇ ਇਸਤਰੀ ਨੂੰ, ਬਿਨੋਦ ਕਹਿੰਦੇ ਨੇ ਜਿਹੜੇ ਕਲੋਲ ਆ, ਕਹਿੰਦੇ ਉਹਨਾਂ ਦੇ ਵਿੱਚ ਸਦੈਵ ਖਚਤ ਰਹਿੰਦਾ, ਲੱਗਾ ਰਹਿੰਦਾ ਇਨਸਾਨ ਇਸੇ ਤਰ੍ਹਾਂ ਹੀ ਮੋਹ ਮਾਇਆ ਦੇ ਚੱਕਰ ਦੇ ਵਿੱਚ ਸਦੈਵ ਫਸਿਆ ਰਹਿੰਦਾ। ਤੇ ਫਿਰ ਮਹਾਰਾਜ ਨੇ ਇੰਨੇ ਵੀ ਬਚਨ ਵਰਤ ਦਿੱਤੇ ਆ ਕਿ ਕਹਿੰਦੇ ਮੱਤ ਹੋਸ਼ੀ ਆ, ਛੋਟੀ ਆ ਮੱਤ ਨਾਲੇ। ਗੁਰੂ ਪਾਤਸ਼ਾਹ ਜਦੋਂ ਗੁਰਬਾਣੀ ਦੇ ਵਿੱਚ ਆਪਾਂ ਹੋਰ ਬਚਨ ਲੈ ਲਈਏ, ਮਹਾਰਾਜ ਕਹਿੰਦੇ ਆ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣੈ। ਇਹ ਵੀ ਮਹਾਰਾਜ ਨੇ ਕਿਹਾ ਕਿ ਮੰਨ ਲਓ ਕਿ ਬੰਦਾ ਨਰਕ ਭੋਗਦਾ ਆ, ਨਰਕਾਂ ਦੇ ਵਿੱਚ ਫਿਰ ਵਾਸਾ ਆ, ਤੇ ਵਾਰ-ਵਾਰ ਫਿਰ ਜੋਨੀਆਂ ਦੇ ਵਿੱਚ ਵੀ ਪਵੇਗਾ। ਵਾਰ ਮਹਾਰਾਜ ਨੇ ਇੰਨੇ ਬਚਨ ਕਹਿ ਦਿੱਤੇ। ਫਿਰ ਸੱਚੇ ਪਾਤਸ਼ਾਹ ਕਹਿੰਦੇ, ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸਵਾ ਜੋਨ ਵਲ ਵਲ ਉਤਰੈ। ਫਿਰ ਕਹਿੰਦੇ ਉਹ ਜੋਨ ਐਸੀ ਮਿਲ ਜਾਂਦੀ ਹੈ, ਵੇਸਵਾ ਦੀ ਜੋਨ ਆਪਾਂ ਨੂੰ ਪਤਾ ਆ। ਫਿਰ ਐਸੇ ਉਹ ਭੋਗ ਭੋਗਦਾ ਰਹਿੰਦਾ। ਮਹਾਰਾਜ ਕਹਿੰਦੇ ਲੰਮੇ ਭੋਗ ਭੋਗੀ ਜਾ, ਜਿੰਨੇ ਮਰਜ਼ੀ ਹੁਣ ਜੋ ਮਰਜ਼ੀ ਚਾਅ ਵਿਲਾਸ ਜਿਹੜੇ ਕਰਨੇ ਕਰੀ ਚੱਲ। ਆਪਾਂ ਬਚਨ ਗੁਰਬਾਣੀ ਦੇ ਵਿੱਚੋਂ ਜਦੋਂ ਲੈਂਦੇ ਆ ਤੇ ਮਹਾਰਾਜ ਕਹਿੰਦੇ ਆ ਕਿ ਕੀ ਜਿਹੜੇ ਪਰਮੇਸ਼ਰ ਦੇ ਭਗਤ ਆ, ਜਿਹੜੇ ਉਹਦੇ ਪਿਆਰੇ ਆ, ਉਹ ਬਚ ਜਾਂਦੇ ਇਹਨਾਂ ਚੀਜ਼ਾਂ ਤੋਂ। ਤੇ ਕਿਵੇਂ ਬਚਦੇ ਆ? ਕਿਉਂਕਿ ਦੁਨੀਆ ਦੇ ਵਿੱਚ ਰਹਿੰਦਿਆਂ ਇਹ ਜਿਹੜੀਆਂ ਚੀਜ਼ਾਂ ਵਾ ਸਾਰਿਆਂ ਦੇ ਉੱਪਰ ਪ੍ਰਭਾਵ ਪਾਉਂਦੀਆਂ, ਇਹ ਅਸਰ ਕਰਦੀਆਂ ਨੇ। ਜੇ ਉਹਨਾਂ ਦੇ ਉੱਪਰ ਅਸਰ ਨਹੀਂ ਕਰਦੀਆਂ ਤੇ ਉਹ ਕਿਵੇਂ ਨਹੀਂ ਕਰਦੀਆਂ? ਕਿਉਂਕਿ ਚਾਹੇ ਪੰਜਾਂ ਦੇ ਵਿੱਚੋਂ ਜਿਹੜੇ ਪੰਜ ਵਿਕਾਰ ਆਪਾਂ ਗਿਣ ਲਈਏ, ਚਾਹੇ ਦੁੱਖ ਹੈ, ਚਾਹੇ ਸੁੱਖ ਹੈ, ਚਾਹੇ ਵਡੱਪਣ ਹੈ, ਚਾਹੇ ਗਰੀਬੀ ਹੈ, ਚਾਹੇ ਅਮੀਰੀ ਹੈ, ਚਾਹੇ ਰਾਜ ਭਾਗ ਨੇ, ਕੁਛ ਵੀ। ਜਿੱਥੇ ਮਹਾਰਾਜ ਜੀ ਨੇ ਇਹ ਵੀ ਬਚਨ ਵਰਤਿਆ ਕਿ ਦੁੱਖ ਨੂੰ ਦੁੱਖ ਨਾ ਮੰਨਣਾ, ਸੁੱਖ ਨੂੰ ਵੀ ਸੁੱਖ ਕਰਕੇ ਨਾ ਜਾਣਨਾ, ਸਦੈਵ ਇੱਕ ਰਸ ਰਹਿਣਾ, ਉਸੇ ਤਰ੍ਹਾਂ ਇਸ ਚੀਜ਼ ਦੀ ਵੀ ਬਿਰਤੀ ਆ। ਇਹਦੇ ਵਿੱਚੋਂ ਵੀ ਜਿਹੜੇ ਪਰਮੇਸ਼ਰ ਦੇ ਪਿਆਰੇ ਉਹ ਆਪ ਬਚ ਜਾਂਦੇ ਆ। ਬਿਲਕੁਲ ਉਸੇ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਲੰਕਾ ਦੀ ਧਰਤੀ ਤੇ ਗਏ ਆ ਨਾ ਰਾਜੇ ਸ਼ਿਵਨਾਭ ਦੇ ਕੋਲ, ਕਿਉਂਕਿ ਉੱਥੇ ਪਹਿਲਾਂ ਸਭ ਤੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਪਿਆਰਾ ਸਿੱਖ ਭਾਈ ਮਨਸੁਖ ਜੀ ਉਹ ਜਾਂਦੇ ਆ। ਬੜਾ ਵੱਡਾ ਵਪਾਰ ਸੀ ਉਹਨਾਂ ਦਾ, ਕੰਮਕਾਰ ਸੀ। ਉਹ ਗਏ ਆ ਤੇ ਉਸ ਸਮੇਂ ਜਿਵੇਂ ਹਿੰਦੂ ਵੀਰਾਂ ਦੇ ਵਿੱਚ ਵਰਤ ਰੱਖਦੇ ਆ ਇਤਿਆਦ ਕਈ ਚੀਜ਼ਾਂ ਨੇ, ਉਹ ਦਿਨ ਚੱਲਦੇ ਪਏ ਸੀ, ਇਕਾਦਸ਼ੀ ਹੈ, ਕੋਈ ਵਰਤ ਨੇ ਕਿਸੇ ਤਰ੍ਹਾਂ ਦਾ ਵੀ ਹੈ, ਉਹ ਰੱਖਿਆ ਕਰਦੇ। ਤੇ ਉਹ ਕਹਿੰਦੇ ਸੀ ਕਿ ਇਸ ਦਿਨ ਕਿਸੇ ਦੇ ਘਰ ਦੇ ਵਿੱਚ ਵੀ ਚੁੱਲ੍ਹਾ ਨਹੀਂ ਬਲਣਾ ਚਾਹੀਦਾ, ਕੋਈ ਰੋਟੀ ਪਾਣੀ ਨਹੀਂ ਬਣਾਉਣਾ ਕਿਸੇ ਨੇ ਵੀ। ਰਾਜੇ ਨੇ ਮਨ੍ਹਾ ਕੀਤਾ ਸੀ ਸਾਰਿਆਂ ਨੂੰ, ਪਰ ਉਹ ਗੁਰੂ ਦਾ ਪਿਆਰਾ ਗਿਆ ਤੇ ਉਹਨੇ ਉਸ ਦਿਨ ਪ੍ਰਸ਼ਾਦਾ ਪਾਣੀ ਬਣਾ ਕੇ ਤੇ ਛਕ ਲਿਆ। ਕਿਸੇ ਨੇ ਜਾ ਕੇ ਸਾਧ ਸੰਗਤ ਉਹਨੂੰ ਦੱਸ ਦਿੱਤਾ ਰਾਜੇ ਨੂੰ ਕਿ ਭਾਈ ਇਸ ਤਰ੍ਹਾਂ ਉਹਨੇ ਪ੍ਰਸ਼ਾਦਾ ਵੀ ਬਣਾਇਆ ਹੈ, ਅੱਗ ਵੀ ਬਾਲੀ ਹੈ, ਸਾਰਾ ਕੁਝ ਕੀਤਾ ਹੈ। ਰਾਜੇ ਨੇ ਭਾਈ ਮਨਸੁਖ ਨੂੰ ਫੜ ਕੇ ਤੇ ਜੇਲ੍ਹ ਦੇ ਵਿੱਚ ਪਾਤਾ। ਹੁਣ ਜੇਲ੍ਹ ਦੇ ਵਿੱਚ ਪਾਤਾ ਤੇ ਜਦੋਂ ਜੇਲ੍ਹ ਦੇ ਵਿੱਚ ਬੈਠਾ, ਪਰਮੇਸ਼ਰ ਦਾ ਨਾਮ ਉੱਥੇ ਵੀ ਜਪ ਰਿਹਾ ਵਾ। ਤੇ ਜਿੱਥੇ ਪਰਮੇਸ਼ਰ ਦਾ ਨਾਮ ਆ, ਨਾ ਉਹਨਾਂ ਨੂੰ ਕੋਈ ਜੇਲ੍ਹ ਆ, ਨਾ ਕੋਈ ਬੰਦਿਸ਼ ਆ, ਕੁਛ ਵੀ ਨਹੀਂ ਉਹਨਾਂ ਦੇ ਵਾਸਤੇ, ਸਦੈਵ ਜਿੱਥੇ ਆਨੰਦ ਹੈ। ਪਰਮੇਸ਼ਰ ਦਾ ਨਾਮ ਜਪ ਰਿਹਾ ਤੇ ਚਿਹਰੇ ਦੇ ਉੱਪਰ ਨੂਰ ਆ। ਰਾਜੇ ਨੂੰ ਆਵਾਜ਼ ਸੁਣਾਈ ਦਿੱਤੀ, ਕੰਨਾਂ ਦੇ ਵਿੱਚ ਪਈ ਜਦੋਂ ਆਇਆ ਤੇ ਕਹਿੰਦਾ ਕਿ ਤੈਨੂੰ ਜੇਲ੍ਹ ਦੇ ਵਿੱਚ ਪਾਇਆ ਤੇ ਫਿਰ ਵੀ ਤੂੰ ਇੰਨਾ ਖੁਸ਼ ਆ, ਕੀ ਗੱਲ ਆ? ਤੇ ਇਹ ਤੂੰ ਜੋ ਗਾ ਰਿਹਾ ਸੀ ਉਹ ਕੀ ਆ ਦੱਸ। ਉਹ ਕਹਿੰਦਾ ਕਿ ਇਹ ਮੇਰੇ ਮੁਰਸ਼ਿਦ ਦੀ, ਮੇਰੇ ਗੁਰੂ ਦੀ ਬਾਣੀ ਆ। ਤੇ ਕਹਿੰਦਾ ਤੇਰਾ ਮੁਰਸ਼ਿਦ ਕੌਣ ਆ? ਭਾਈ ਮਨਸੁਖ ਜੀ ਕਹਿਣ ਲੱਗੇ ਮੇਰਾ ਮੁਰਸ਼ਿਦ ਗੁਰੂ ਨਾਨਕ ਦੇਵ ਮਹਾਰਾਜ ਆ, ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਬਾਣੀ। ਤੇ ਉਹ ਗਾ ਰਿਹਾ ਸੀ ਕੇਵਲ ਮੂਲ ਮੰਤਰ। ਸਭ ਤੋਂ ਪਹਿਲਾਂ ਭਾਈ ਮਨਸੁਖ ਜੀ ਨੇ ਮੂਲ ਮੰਤਰ ਸੀ ਨਾ ਜਿਹੜਾ, ਉਹ ਲਿਖ ਕੇ ਤੇ ਉਹ ਉਹਨਾਂ ਨੇ ਆਪ ਕੰਠ ਕੀਤਾ, ਭਾਵ ਉਸ ਨੂੰ ਪੜ੍ਹਨਾ ਕਰਨਾ, ਯਾਦ ਕਰਨਾ ਉਸ ਨੂੰ। ਕਿਉਂਕਿ ਜਦੋਂ ਭਾਈ ਭਗੀਰਥ ਜੀ ਦੀ ਸੰਗਤ ਮਿਲੀ ਫਿਰ ਮਹਾਰਾਜ ਜੀ ਦੇ ਕੋਲ ਆਇਆ। ਇਹ ਵੀ ਗਾਥਾ ਇੱਕ ਲੰਬੀ ਹੈ। ਤੇ ਮਹਾਰਾਜ ਨੇ ਉਹਨੂੰ ਨਾਮ ਦੀ ਦਾਤ ਬਖਸ਼ਿਸ਼ ਕੀਤੀ ਤੇ ਉਹੀ ਉਹ ਜਪਦਾ ਰਿਹਾ। ਰਾਜੇ ਨੂੰ ਵੀ ਸਕੂਨ ਮਿਲਿਆ। ਰਾਜੇ ਨੂੰ ਜਦੋਂ ਸਕੂਨ ਮਿਲਦਾ ਪੁੱਛਦਾ ਕਿ ਇਹ ਕੀ ਮੈਂ ਵੀ ਪੜ੍ਹ ਸਕਦਾ, ਮੈਨੂੰ ਵੀ ਲਿਖ ਕੇ ਦੇ। ਰਾਜੇ ਨੇ ਵੀ ਜਪਣਾ ਸ਼ੁਰੂ ਕਰ ਦਿੱਤਾ। ਜਦੋਂ ਜਪਿਆ ਥੋੜ੍ਹਾ ਕੁ ਆਨੰਦ ਮਿਲਿਆ, 2-3 ਦਿਨ ਜਿੱਥੇ ਭਾਈ ਮਨਸੁਖ ਜੀ ਨੂੰ ਵੀ ਆਜ਼ਾਦ ਕੀਤਾ ਆ। ਤੇ ਫਿਰ ਉਹ ਰਾਜਾ ਕਹਿਣ ਲੱਗਾ ਕਿ ਮੈਂ ਦਰਸ਼ਨ ਕਰ ਸਕਦਾ ਗੁਰੂ ਮਹਾਰਾਜ ਦੇ, ਮੈਂ ਮਿਲਣਾ ਉਹਨਾਂ ਨੂੰ। ਭਾਈ ਮਨਸੁਖ ਜੀ ਕਹਿਣ ਲੱਗੇ ਕਿ ਇੰਨਾ ਉਤਾਵਲਾ ਹੋਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ ਆ, ਤੁਸੀਂ ਇਹ ਬੈਠ ਕੇ ਪਰਮੇਸ਼ਰ ਦਾ ਨਾਮ ਜਪੀ ਚਲੋ, ਮਹਾਰਾਜ ਆਪੇ ਆ ਕੇ ਤੁਹਾਨੂੰ ਦਰਸ਼ਨ ਦੇਣਗੇ, ਕਿਰਪਾ ਕਰਨਗੇ ਜੇ ਭਾਵਨਾ ਦੇ ਨਾਲ ਜਪੋਗੇ। ਤੇ ਰਾਜੇ ਨੇ ਉਹ ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕੀਤਾ, ਮੂਲ ਮੰਤਰ ਜਪਦਾ ਰਿਹਾ, ਗੁਰਬਾਣੀ ਦਾ ਜਾਪ ਕਰਦਾ ਰਿਹਾ। ਅਵਸਥਾ ਐਸੀ ਬਣ ਗਈ ਜਿਹਨੂੰ ਆਨੰਦ ਦੀ ਅਵਸਥਾ ਕਹਿੰਦੇ ਆ, ਜਿੱਥੇ ਨਾ ਕੋਈ ਦੁੱਖ ਹੈ, ਨਾ ਕੋਈ ਸੁੱਖ ਹੈ, ਨਾ ਕਿਸੇ ਆਉਣ ਦਾ ਪਤਾ, ਨਾ ਕਿਸੇ ਦੇ ਜਾਣ ਦਾ ਪਤਾ। ਤੇ ਫਿਰ ਲੋਕਾਂ ਨੇ ਕੀ ਕੀਤਾ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਡੀਕ ਦੇ ਵਿੱਚ ਉਹਨਾਂ ਨੂੰ ਮਿਲਣਾ ਚਾਹੁੰਦੇ ਆ। ਤੇ ਲੋਕਾਂ ਨੇ ਫਿਰ ਪਖੰਡ ਧਾਰਨ ਕਰ ਲਿਆ। ਇਸ ਚੀਜ਼ ਦਾ ਵੀ ਲੋਕ ਫਿਰ ਕਈ ਫਾਇਦਾ ਉਠਾਉਂਦੇ ਆ ਨਾ। ਜਿਵੇਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਉਹ ਮੰਜੀਆਂ ਲਾ ਕੇ ਬੈਠ ਗਏ ਸੀ ਕਿ ਮੈਂ ਵੀ ਗੁਰੂ ਹਾਂ, ਮੈਂ ਵੀ ਗੁਰੂ ਹਾਂ। ਬਿਲਕੁਲ ਉਸੇ ਤਰ੍ਹਾਂ ਉਹ ਰਾਜੇ ਨੇ ਫਿਰ ਪ੍ਰੀਖਿਆ ਲੈਣੀ ਸ਼ੁਰੂ ਕਰ ਦਿੱਤੀ ਕਿ ਫਿਰ ਮੈਨੂੰ ਪਤਾ ਕਿਵੇਂ ਲੱਗੂਗਾ ਕਿ ਪੂਰਾ ਕਿਹੜਾ ਵਾ। ਉਹਦੇ ਵਿੱਚੋਂ ਫਿਰ ਬਹੁਤ ਜ਼ਿਆਦਾ ਡੋਲਣ ਲੱਗ ਪਏ, ਕੋਈ ਸੋਨਾ ਲੈ ਕੇ ਮੁੜ ਗਿਆ, ਕੋਈ ਇਸਤਰੀਆਂ ਤੇ ਡੋਲ ਗਿਆ, ਕੋਈ ਕਿਸੇ ਤਰ੍ਹਾਂ ਡੋਲ ਗਿਆ। ਸਮਾਂ ਪਿਆ, ਗੁਰੂ ਨਾਨਕ ਦੇਵ ਮਹਾਰਾਜ ਆਪ ਗਏ ਆ ਉਸ ਧਰਤੀ ਤੇ, ਆਪ ਗਏ ਮਹਾਰਾਜ। ਤੇ ਉਹ ਜਿਹੜਾ ਬਾਗ ਸੀ ਨਾ ਰਾਜੇ ਦਾ, ਬੜੇ ਲੰਬੇ ਸਮੇਂ ਤੋਂ ਬਾਗ ਸੁੱਕਾ ਸੀ, ਜਿਹੜੇ ਅੱਜ ਕਈ ਹੁਣ ਗੱਲਾਂ ਕਰ ਦਿੰਦੇ ਉੱਠ ਕੇ, ਨਹੀਂ ਮੰਨਦੇ ਇਹਨਾਂ ਗੱਲਾਂ ਨੂੰ। ਪਰ ਉਹ ਬਾਗ ਮਹਾਰਾਜ ਜੀ ਜਦੋਂ ਜਾ ਕੇ ਬੈਠੇ, ਉੱਥੇ ਕੀਰਤਨ ਕੀਤਾ, ਪਰਮੇਸ਼ਰ ਦਾ ਜਾਪ ਕੀਤਾ ਤੇ ਉਹ ਬਾਗ ਹਰਿਆ ਹੋ ਗਿਆ। ਇੱਕ ਉਹ ਬਾਗ ਤੇ ਇੱਕ ਰਹੀਮ ਤੇ ਕਰੀਮ ਬਖਸ਼ ਵਾਲਾ ਬਾਗ, ਜਿੱਥੇ ਨੌਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਦਾ ਪਹਿਲੀ ਵਾਰੀ ਮਿਲਾਪ ਹੋਇਆ ਪਟਨਾ ਸਾਹਿਬ ਦੀ ਧਰਤੀ ਤੇ ਉਹ। ਤੀਸਰਾ ਇੱਕ ਮਹਾਰਾਜ ਛੇਵੇਂ ਗੁਰਦੇਵ ਜਦੋਂ ਜਿੱਥੇ ਨਾਨਕ ਮੱਤੇ ਗਏ ਆ, ਉੱਥੇ ਜਿਹੜਾ ਇੱਕ ਮਹਾਰਾਜ ਨੇ ਜਦੋਂ ਇੱਕ ਤੇ ਪਿੱਪਲ ਦੇ ਉੱਪਰ ਛੱਟਾ ਦਿੱਤਾ, ਉਹ ਮਹਾਰਾਜ ਜੀ ਨੇ ਹਰਿਆ ਕੀਤਾ। ਇਹ ਆਪਾਂ ਨੂੰ ਗਥਾਵਾਂ ਸਾਖੀਆਂ ਗੁਰ ਇਤਿਹਾਸ ਦੇ ਵਿੱਚੋਂ ਮਿਲ ਜਾਂਦੀਆਂ। ਇਹਨਾਂ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੋਣਾਂ ਨੇ ਵੀ ਕੋਟ ਕੀਤਾ ਆ, ਪ੍ਰੋਫੈਸਰ ਗੰਗਾ ਸਿੰਘ ਜੀ ਹੋਣਾਂ ਨੇ ਵੀ ਲਿਖਿਆ, ਆਪਾਂ ਨੂੰ ਜਨਮ ਸਾਖੀਆਂ ਦੇ ਵਿੱਚ ਵੀ ਮਿਲ ਜਾਂਦੀਆਂ, ਭਗਤਮਾਲ ਦੇ ਵਿੱਚ ਵੀ ਮਿਲ ਜਾਂਦੀਆਂ। ਮਹਾਰਾਜ ਗਏ ਤੇ ਉਹ ਬਾਗ ਹਰਿਆ ਹੋ ਗਿਆ। ਰਾਜੇ ਨੂੰ ਪਤਾ ਲੱਗਾ, ਰਾਜੇ ਨੇ ਪਹਿਲਾਂ ਸੋਚਿਆ ਕਿ ਮੈਨੂੰ ਜਾਪਦਾ ਕੋਈ ਜਾਦੂਗਰ ਆ, ਕੋਈ ਕਰਾਮਾਤਾਂ ਵਾਲੇ ਹੋਣਗੇ। ਪਰ ਜਦੋਂ ਉਹਨੇ ਕੀ ਕੀਤਾ, ਉਹਨੇ ਨਾ ਕੁਝ ਇਸਤਰੀਆਂ ਨੂੰ ਭੇਜ ਦਿੱਤਾ, ਅਰਧ ਨੰਗੀਆਂ, ਕੱਪੜੇ ਘੱਟ ਪਾਏ, ਕਿ ਜਾਓ ਤੁਸੀਂ ਜਾ ਕੇ ਉੱਥੇ ਨਾਚ ਕਰੋ, ਵੇਖਦੇ ਹਾਂ ਕੀ ਬਣਦਾ। ਉਹਨਾਂ ਆ ਕੇ ਨੱਚਣਾ ਸ਼ੁਰੂ ਕੀਤਾ। ਬੜਾ ਲੰਬਾ ਸਮਾਂ ਜਦੋਂ ਗੁਜ਼ਰ ਗਿਆ, ਸਵੇਰ ਤੋਂ ਲੈ ਕੇ ਰਾਤ ਪੈ ਗਈ, ਅੱਧੀ ਰਾਤ ਹੋ ਗਈ, ਮਹਾਰਾਜ ਆਪਣੀ ਸਮਾਧੀ ਦੇ ਵਿੱਚ ਲੀਨ ਆ, ਪਰਮੇਸ਼ਰ ਦਾ ਨਾਮ ਜਪੀ ਜਾ ਰਹੇ, ਨਾਲ ਭਾਈ ਮਰਦਾਨਾ ਜੀ ਆ। ਸੱਚੇ ਪਾਤਸ਼ਾਹ ਇਸ ਤਰ੍ਹਾਂ ਜਾਪ ਕਰਦੇ ਤੇ ਜਦੋਂ ਫਿਰ ਨੇਤਰ ਮਹਾਰਾਜ ਜੀ ਨੇ ਖੋਲ੍ਹੇ ਨਾ ਆਪਣੇ, ਤੇ ਜੋ ਇੱਥੇ ਸੱਚੇ ਪਾਤਸ਼ਾਹ ਕਹਿ ਰਹੇ ਆ ਕਿ ਬਨਤਾ ਵਿਨੋਦ, ਕਿ ਇਸਤਰੀ ਦੇ ਉਹ ਜਿਹੜੇ ਆ ਚਾਅ ਕਰਦਾ ਵਾ, ਇਸਤਰੀ ਦੇ ਨਾਲ ਕਲੋਲਾਂ ਕਰਦਾ ਵਾ, ਉਹਨਾਂ ਦੇ ਵਿੱਚ ਮਸਤ ਰਹਿੰਦਾ। ਮਹਾਰਾਜ ਨੇ ਜਦੋਂ ਅੱਖਾਂ ਖੋਲ੍ਹੀਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਤੁਸੀਂ ਇਹ ਕੀ ਕਾਰਜ ਕਰਦੇ ਪਏ ਹੋ? ਹੁਣ ਆਪਾਂ ਗੱਲ ਕਰਨੀ ਆ ਕਿ ਨਾਮ ਜਪਣ ਵਾਲਿਆਂ ਦੇ ਉੱਪਰ ਸਤਿਗੁਰੂ ਤੇ ਆਪ ਪਰਮੇਸ਼ਰ ਆ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਕਿ ਮਹਾਰਾਜ ਪਰਮੇਸ਼ਰ ਨਹੀਂ, ਸਤਿਗੁਰੂ ਆਪ ਪਰਮੇਸ਼ਰ ਆ। ਜਿਵੇਂ ਗੁਰਬਾਣੀ ਪੜ੍ਹਨ ਵਾਲਿਆਂ ਦੇ ਉੱਪਰ ਕੋਈ ਅਸਰ ਨਹੀਂ ਹੁੰਦਾ, ਉਹ ਦੁਨੀਆ ਦੇ ਵਿੱਚ ਰਹਿੰਦੇ ਆ, ਵਿਚਰਦੇ ਆ, ਪਰ ਮਹਾਰਾਜ ਸ਼ਬਦ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਬਚਾ ਲੈਂਦੇ ਆ। ਮਹਾਰਾਜ ਨੇ ਇਸ ਵਾਸ਼ਨਾ ਨੂੰ ਦੂਰ ਕਰਨ ਦੇ ਵਾਸਤੇ, ਸਾਨੂੰ ਸਮਝਾਉਣ ਦੇ ਵਾਸਤੇ ਸੱਚੇ ਪਾਤਸ਼ਾਹ ਨੇ ਉੱਥੇ ਉਹਨਾਂ ਵਾਸਤੇ ਬਚਨ ਵਰਤੇ, ਕਹਿੰਦੇ ਗਾਸ਼ੋ ਪੁੱਤਰੀ ਰਾਜ ਕੁਵਾਰ, ਨਾਮ ਭਣੋ ਸੱਚ ਦੋਤ ਸਵਾਰ। ਮਹਾਰਾਜ ਕਹਿੰਦੇ ਇਹ ਕਿਹੜੇ ਕੰਮ ਦੇ ਵਿੱਚ ਤੁਸੀਂ ਪਏ ਹੋ? ਤੇ ਉਹਨਾਂ ਨੇ ਅੱਗੋਂ ਬਚਨ ਕੀਤੇ, ਸਤਿਗੁਰੂ ਜਿੱਥੇ ਚਰਨਾਂ ਦੇ ਉੱਪਰ ਪਈਆਂ, ਮਹਾਰਾਜ ਸਾਨੂੰ ਅਜੇ ਤੱਕ ਤੇ ਕਦੀ ਕਿਸੇ ਨੇ ਧੀ ਬੱਚੀ ਕਿਹਾ ਹੀ ਨਹੀਂ, ਸਾਰੇ ਭੈੜੀ ਨਿਗਾਹ ਦੇ ਨਾਲ ਹੀ ਵਹਿੰਦੇ ਆ। ਇਹ ਵੀ ਮਹਾਰਾਜ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਆ ਨਾ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਸ ਤਰ੍ਹਾਂ ਜਾਣਨਾ। ਤੇ ਮਹਾਰਾਜ ਕਹਿੰਦੇ ਜਾ ਕੇ ਤੇ ਨਾਮ ਜਪੋ ਤੇ ਆਪਣੇ ਜੀਵਨ ਨੂੰ ਸਵਾਰ ਲਓ। ਸਤਿਗੁਰੂ ਜੀ ਨੇ ਇਹ ਉਪਦੇਸ਼ ਦਿੱਤਾ ਕਿ ਕਾਮ ਵਾਸ਼ਨਾ ਤੋਂ ਵੀ ਸਾਨੂੰ ਬਚਣ ਦੀ ਲੋੜ, ਇਹ ਤੋਂ ਵੀ ਬਚਣਾ ਚਾਹੀਦਾ। ਫਿਰ ਰਾਜਾ ਆਉਂਦਾ, ਆ ਕੇ ਦਰਸ਼ਨ ਕਰਦਾ, ਰਾਜੇ ਨੂੰ ਜਾ ਕੇ ਉਹਨਾਂ ਨੇ ਦੱਸਿਆ ਕਿ ਉਹ ਪੂਰਨ ਨੇ, ਅਸੀਂ ਉਹਨਾਂ ਦੇ ਕੋਲ ਗਏ, ਸਾਰਾ ਕੁਝ ਹੀ ਉਹਨਾਂ ਦੱਸਿਆ ਕਿ ਕਿਵੇਂ ਉਹਨਾਂ ਸਾਨੂੰ ਧੀਆਂ ਕਿਹਾ, ਸਾਨੂੰ ਬੱਚੀਆਂ ਕਿਹਾ। ਰਾਜਾ ਆਇਆ, ਜਿੱਥੇ ਰਾਜੇ ਨੂੰ ਦਰਸ਼ਨ ਦਿੱਤੇ, ਪਰਮੇਸ਼ਰ ਦਾ ਨਾਮ ਉਹਨਾਂ ਨੂੰ ਦਾਨ ਦੇ ਕੇ ਤੇ ਨਿਹਾਲ ਕੀਤਾ ਸਤਿਗੁਰੂ ਜੀ ਨੇ। ਮਹਾਰਾਜ ਸਾਨੂੰ ਵੀ ਸਮਝਾਉਂਦੇ ਵਾਰ-ਵਾਰ, ਇਸੇ ਕਰਕੇ ਮਹਾਰਾਜ ਕਹਿੰਦੇ ਬਾਣੀ ਪੜ੍ਹੋ, ਨਾਮ ਜਪੋ। ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਹੈ, ਵਿਕਾਰ ਆਉਂਦੇ ਨੇ, ਇਹ ਨਹੀਂ ਕਿ ਉਹਨਾਂ ਦੇ ਵਾਲੇ ਪਾਸੇ ਨਹੀਂ ਆਉਂਦੇ, ਕਿਉਂਕਿ ਦੁਨੀਆ ਦੇ ਵਿੱਚ ਵਿਚਰਦਿਆਂ ਆਉਂਦੇ ਆ। ਤੇ ਤਾਂ ਕਰਕੇ ਮਹਾਰਾਜ ਕਹਿੰਦੇ ਆ ਕਿ ਇਹਨਾਂ ਤੋਂ ਬਚਾਅ ਵੀ ਕਰਨਾ ਚਾਹੀਦਾ ਤੇ ਭੈਣਾਂ ਵਾਸਤੇ ਵੀ ਆ। ਸੱਚੇ ਪਾਤਸ਼ਾਹ ਕਹਿੰਦੇ ਕਿ ਆਪਾਂ ਐਸੇ ਕੱਪੜੇ ਵੀ ਨਾ ਪਹਿਨੀਏ ਜਿਨ੍ਹਾਂ ਨੂੰ ਵੇਖਣ ਦੇ ਨਾਲ ਕਿਸੇ ਦੇ ਮਨ ਦੇ ਵਿੱਚ ਐਸੇ ਵਿਕਾਰ ਪੈਦਾ ਹੋਣ। ਬੰਦੇ ਵੀ, ਇਨਸਾਨ ਜਿਹੜੇ ਬੰਦੇ ਉਹ ਵੀ ਐਸੇ ਨਾ ਪਹਿਨਣ। ਜਿੱਥੇ ਮਹਾਰਾਜ ਇਹ ਬਚਨ ਕਰਦੇ ਆ ਕਿ ਜਿਤ ਪੈਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ, ਜਿਨ੍ਹਾਂ ਨੂੰ ਪਾਉਣ ਦੇ ਨਾਲ ਮਨ ਦੇ ਵਿੱਚ ਵਿਕਾਰ ਚੱਲਣ, ਵਾਸ਼ਨਾ ਪੈਦਾ ਹੋਵੇ, ਮੰਦੀਆਂ ਵਾਸ਼ਨਾਵਾਂ ਆਉਣ, ਕਿਉਂਕਿ ਮਨੁੱਖ ਤੇ ਹੰਕਾਰ ਕਰਦਾ ਐਸੇ ਕੱਪੜੇ ਪਾ ਕੇ। ਉਹਦੇ ਬਾਬਤ ਵੀ ਮਹਾਰਾਜ ਕਹਿੰਦੇ ਵਾਊ ਸੰਦੇ ਕੱਪੜੇ ਪਹਿਰੇ ਗਰਭ ਗਵਾਰ, ਬਰੀਕ ਬਰੀਕ ਕੱਪੜੇ ਪਹਿਨ ਕੇ ਤੇ ਆਪਣੇ ਆਪ ਦੇ ਵਿੱਚ ਤੇ ਹੰਕਾਰ ਦੇ ਵਿੱਚ ਫਿਰਦਾ ਕਿ ਮੇਰੇ ਵਰਗਾ ਸੋਹਣਾ ਕੋਈ ਨਹੀਂ, ਸ਼ਾਇਦ ਮੈਂ ਹੀ ਸਭ ਤੋਂ ਸੋਹਣਾ। ਪਰ ਮਹਾਰਾਜ ਕਹਿੰਦੇ ਇਹ ਜਿਹੜਾ ਹੰਕਾਰ ਆ, ਇਹ ਜਿਹੜਾ ਗਰਭ ਆ, ਇਹ ਸਾਰਾ ਝੂਠਾ ਵਾ।